ਕੈਨੇਡਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਸੜਕ ਹਾਦਸੇ ਦੌਰਾਨ ਨਵਾਂ ਸ਼ਹਿਰ ਦੇ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਵੀਹ ਸਾਲਾਂ ਹਰਸ਼ਪ੍ਰੀਤ ਸਿੰਘ ਵਜੋਂ ਹੋਈ ਹੈ, ਜੋ ਕਿ ਮਜ਼ਾਰਾ ਨੌ ਆਬਾਦ ਦਾ ਰਹਿਣ ਵਾਲਾ ਸੀ। ਹਰਸ਼ਪ੍ਰੀਤ ਸਿੰਘ ਸਿਰਫ ਦੋ ਸਾਲ ਪਹਿਲਾਂ ਹੀ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਘਟਨਾ ਦਾ ਪਤਾ ਲੱਗਦੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਲਾਕੇ 'ਚ ਵੀ ਸੋਗ ਦੀ ਲਹਿਰ ਦੌੜ ਪਈ। ਦੱਸਦੇ ਕਿ ਬੀਤੇ ਦਿਨੀ ਹਰਸ਼ਵੀਰ ਸਿੰਘ ਟੋਰਾਂਟੋ ਤੋਂ ਲੰਡਨ ਵੱਲ ਜਾ ਰਿਹਾ ਸੀ ਤੇ ਰਸਤੇ 'ਚ ਉਸ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਘਟਨਾ ਦੌਰਾਨ ਹਰਸ਼ਪ੍ਰੀਤ ਸਿੰਘ ਗੱਡੀ ਦੇ ਸਨਰੂਫ 'ਚੋਂ ਬਾਹਰ ਡਿੱਗ ਗਿਆ, ਜਿਸ ਕਾਰਨ ਉਸ ਦੇ ਸਿਰ 'ਚ ਡੂੰਘੀ ਸੱਟ ਲੱਗ ਗਈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਹੁਣ ਉਸ ਦੀ ਮ੍ਰਿਤਕ ਦੇਹ ਭਾਰਤ ਆਉਣ ਪਿੱਛੋਂ ਰੀਤੀ ਰਿਵਾਜਾਂ ਨਾਲ ਉਸ ਦਾ ਸੰਸਕਾਰ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੇ ਆਪਣੇ ਪੁੱਤ ਨੂੰ ਚਾਵਾਂ ਨਾਲ ਵਿਦੇਸ਼ ਭੇਜਿਆ ਸੀ ਤੇ ਹੁਣ ਪੜ੍ਹਾਈ ਪੂਰੀ ਕਰਨ ਉਪਰੰਤ ਉਹ ਕੰਮ ਦੀ ਭਾਲ ਕਰ ਰਿਹਾ ਸੀ, ਪਰ ਮਾਪਿਆਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਪੁੱਤ ਨਾਲ ਅਜਿਹਾ ਮੰਦਭਾਗਾ ਭਾਣਾ ਵਰਤ ਜਾਵੇਗਾ।
ਸਾਡਾ ਬੇਟਾ ਹਰਸ਼ਪ੍ਰੀਤ ਜਿਹੜਾ ਕੈਨੇਡਾ ਦੇ ਵਿੱਚ ਸਾਰਨੀਆ ਦੇ ਵਿੱਚ ਰਹਿੰਦਾ ਸੀ ਤੇ ਟੋਰਾਂਟੋ ਤੋਂ ਸਾਰਨੀਆ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਲੰਡਨ ਤੇ ਸਾਰਨੀਆ ਦੇ ਵਿਚਕਾਰ ਸਟਰੈਥਾਏ ਜਗ੍ਹਾ ਤੇ ਉਹਦਾ ਜਿਹੜਾ ਅਚਾਨਕ ਹੀ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ ਦੇ ਵਿੱਚ ਉਹਦੀ ਜਿਹੜੀ ਆ ਜਾਨ ਚਲੀ।
ਉਹ ਐਕਸੀਡੈਂਟ ਬਾਰੇ ਪਤਾ ਲੱਗਾ ਕਿ ਉਹ ਗੱਡੀ ਜਿਹੜੀ ਸੀਗੀ ਸਨਰੂਫ ਵਾਲੀ ਸੀ ਤੇ ਉਹਦੇ ਵਿੱਚੋਂ?
ਹਾਂਜੀ, ਉਹ ਜਿਹੜੀ ਗੱਡੀ 'ਚ ਜਾ ਰਹੇ ਸੀ ਤੇ ਚਾਰ ਸਟੂਡੈਂਟ ਸੀਗੇ ਇਹ ਚਾਰੇ, ਤੇ ਉਹ ਜਿਹੜੀ ਗੱਡੀ ਸਨਰੂਫ ਵਾਲੀ ਸੀ ਤੇ ਹੋ ਸਕਦਾ ਇਹ ਬੇਟਾ ਸਨਰੂਫ ਦੇ ਵਿੱਚੋਂ ਹੀ ਜਿੱਦਾਂ ਬਾਹਰ ਨਿਕਲ ਕੇ ਇਹਦੀ ਡੈਥ ਹੋ ਗਈ ਤੇ ਇਹਦੇ ਜਿੱਦਾਂ ਜ਼ਿਆਦਾਤਰ ਸਿਰ ਦੇ ਵਿੱਚ ਸੱਟ ਲੱਗਣ ਨਾਲ ਵੀ ਇਹਦੀ ਜਿਹੜੀ ਮੌਕੇ 'ਤੇ ਹੀ ਰਸਤੇ ਵੀ ਮੌਕੇ 'ਤੇ ਹੀ ਐਕਸਪਾਇਰ ਹੋ।
ਕਿੰਨੀ ਕੁ ਦੇਰ ਹੋ ਗਈ ਸੀ ਬਾਹਰ ਗਏ ਨੂੰ ਤੇ ਇੱਥੇ ਕੀ ਪੜ੍ਹਾਈ ਕੀਤੀ ਸੀ ਇਹਨੇ?
ਇੱਥੋਂ ਇਹ ਪਲੱਸ ਟੂ ਸੁਪਰ ਮੈਡੀਕਲ ਦੇ ਨਾਲ ਐਸ ਐਨ ਕਾਲਜ ਬੰਗਾ ਤੋਂ ਕਰਕੇ ਗਿਆ ਸੀ ਤੇ ਇਹਨੂੰ ਦੋ ਸਾਲ ਤੋਂ ਉੱਪਰੇ ਹੋਏ ਸੀ, ਸਟੱਡੀ ਵੀ ਇਹਦੀ ਪੂਰੀ ਹੋ ਗਈ ਸੀ ਤੇ ਹੁਣ ਇਹ ਆਪਣੇ ਵਰਕ ਪਰਮਿਟ ਦੇ ਉਹਦੇ ਵਿੱਚ ਕੰਮ ਲਈ ਘੁੰਮਦਾ ਸੀ ਤੇ ਪਰ ਅਚਾਨਕ ਹੀ ਇਹਨਾਂ ਦੇ ਨਾਲ ਭਾਣਾ ਵਾਪਰ ਗਿਆ।
ਕਿੰਨੀ ਕੁ ਉਮਰ ਸੀ?
ਇਹ ਤਿੰਨ ਜਨਵਰੀ ਪੱਚੀ ਨੂੰ ਇਹਨੇ ਇੱਕੀ ਸਾਲ ਦਾ ਹੋਣਾ ਸੀ, ਅਜੇ ਵੀਹ ਵੀਹ ਸਾਲ ਦੀ ਏਜ 'ਚ ਸੀਗਾ ਜੀ, ਵੀਹ ਸਾਲ ਤੋਂ ਉੱਪਰ ਏਜ ਹੋਈ ਸੀ ਇਹਦੀ। ਹਾਂਜੀ, ਇੱਕੀਵੇਂ ਸਾਲ 'ਤੇ, ਇੱਕੀ ਸਾਲ ਵੀ ਇਹਨੇ ਕੰਪਲੀਟ ਨਹੀਂ ਕੀਤੇ।
ਇੱਕੀਵੇਂ ਸਾਲ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਆਪਣੇ ਬੱਚੇ ਜਿਹੜੇ ਆ ਆਪਾਂ ਆਪਣੇ ਹੱਥੀਂ ਬਾਹਰ ਤੋਰਦੇ ਆ, ਕਿ ਇੱਥੇ ਉਹੋ ਜਿਹੇ ਕੰਮ ਨਹੀਂ ਹੈਗੇ?
ਹਾਂਜੀ, ਦੇਖੋ ਇੱਧਰ ਵੀ ਜੇ ਬੱਚਿਆਂ ਨੂੰ ਪੜ੍ਹ ਲਿਖ ਕੇ ਇੰਨਾ ਕੁਛ ਕਰਕੇ ਵੀ ਜੇ ਇੱਧਰ ਇਹੋ ਜਿਹੇ ਉਹਨਾਂ ਦਾ ਫਿਊਚਰ ਹੋਵੇ ਤਾਂ ਅਸੀਂ ਬੱਚਿਆਂ ਨੂੰ ਕਾਹਤੇ ਬਾਹਰ ਭੇਜੀਏ। ਅਸੀਂ ਇਸੇ ਬੇਸ 'ਤੇ ਵੀ ਚੱਲ ਬੱਚੇ ਦਾ ਉੱਧਰ ਥੋੜ੍ਹਾ ਜਿਹਾ ਇੱਧਰ ਨੂੰ ਸਟੱਡੀ ਕਰਕੇ ਉੱਧਰ ਵੀ ਸਟੱਡੀ ਕਰਨੀ ਹੈ ਅਤੇ ਉੱਧਰ ਥੋੜ੍ਹਾ ਸਮਾਂ ਵੀ ਲੱਗ ਜਾਂਦਾ, ਚੱਲ ਉਹਦਾ ਫਿਊਚਰ ਬਣ ਜਾਂਦਾ।
ਕਿ ਬੱਚੇ ਨੂੰ ਬਾਹਰ ਭੇਜਿਆ ਸੀ ਵੀ ਚੱਲ ਅੱਗੇ ਲਾਈਫ ਦੇ ਵਿੱਚ ਉਹਦੀ ਜਿਹੜੀ ਹੈ, ਜੇ ਸਟੱਡੀ ਵਧੀਆ ਕਰ ਲਊਗਾ ਤੇ ਉਹਦੀ ਲਾਈਫ ਬਣ ਜਾਏਗੀ।
ਇੱਕ ਬੇਟਾ ਇਕੱਲਾ ਹੀ ਹੈ ਕਿ ਹੋਰ ਬੱਚੇ ਵੀ ਹੈ?
ਹਾਂਜੀ, ਛੋਟਾ ਬੇਟਾ ਹੋਰ ਹੈ, ਉਹ ਵੀ ਕੈਨੇਡਾ ਹੀ ਆ।
ਅਹ ਇਕੱਠੇ ਸੀਗੇ?
ਉਹ ਉਹਨੇ ਵੀ ਨਹੀਂ ਜੀ, ਉਹ ਇਹ ਸੀਗਾ ਵੀ ਛੋਟਾ ਬੇਟਾ ਕੈਲਗਰੀ ਵਾਲੀ ਸਾਈਡ ਤੇ ਇਹ ਬੇਟਾ ਸੀਗਾ ਅੰਟਾਰੀਓ 'ਚ, ਸਾਰਨੀਆ, ਯੂ ਐਸ ਏ ਦੇ ਬਾਰਡਰ 'ਤੇ ਲੱਗਦਾ, ਤੇ ਉਸ ਜਗ੍ਹਾ 'ਤੇ ਸੀ।